ਮੇਰਾ ਤੇ ਮੇਰੇ ਫਾਦਰ ਦਾ ਰਿਲੇਸ਼ਨ ਬਹੁਤ ਵਧੀਆ ਸੀ ਐਕਚੁਅਲੀ ਮੇਰਾ ਸੁਭਾਅ ਬਹੁਤ ਜ਼ਿਆਦਾ ਮੇਰੇ ਫਾਦਰ ਨਾਲ ਮੈਚ ਕਰਦਾ ਵਾ ਤੇ ਮੈਨੂੰ ਕਦੇ ਕੁੱਟਿਆ ਨਹੀਂ ਉਹਨਾਂ ਨੇ ਜੀ ਮਤਲਬ ਮੈਰੇ ਕਦੇ ਮੈਨੂੰ ਯਾਦ ਆ ਕਿ ਇੱਕ ਵਾਰੀ ਸਿਰਫ ਉਹਨਾਂ ਨੇ ਮੇਰੇ ਤੇ ਇਦਾਂ ਹੱਥ ਚੱਕਿਆ ਸੀ ਤੇ ਮੈਂ ਰੋ ਪਿਆ ਸੀ ਤੇ ਥੱਪੜ ਵੱਜਿਆ ਵੀ ਨਹੀਂ ਸੀ ਉਹ ਵੀ ਕਿਉਂ ਹੋਇਆ ਸੀ ਕਿ ਸਾਡਾ ਟਰੈਕਟਰ ਟਲਾਂਣ ਜੀ ਤੇ ਖੜਾ ਸੀ ਤੇ ਮੈਂ ਭੱਜ ਕੇ ਜਾ ਕੇ ਨਾ ਕਿ ਮੈਂ ਟਰੈਕਟਰ ਚਲਾਉਣਾ ਟਰੈਕਟਰ ਚਲਾਉਣਾ ਤੇ ਮੈਂ ਗਿਆ ਤੇ ਮੈਂ ਨਾ ਉਹਦੇ ਗੇਅਰ ਦੇ ਉੱਤੇ ਹੱਥ ਮਾਰ ਲੱਗਿਆ ਤੇ ਆਪ ਖੜਾ ਸੀ ਟਾਇਰ ਦੇ ਉੱਤੇ ਤੋ ਡੈਡੀ ਮੇਰੇ ਭੱਜੇ ਆਉਂਦੇ ਸੀ ਫੁੱਲਸਪੀਡ ਦੇ ਵਿੱਚੋਂ ਨਾ ਮਨੂੰ ਚੁੱਚੀ ਕਰਦੇ ਆਵਾਜ਼ਾਂ ਮਾਰਦੇ ਤੇ ਮੈਂ ਐ ਕਰਦਿਆਂ ਜਦੋਂ ਹੀ ਟਰੈਕਟਰ ਦਾ ਗੇਅਰ ਨਿਕਲਿਆ ਤੇ ਡੈਡੀ ਨੇ ਮੈਨੂੰ ਪਿੱਛੇ ਖਿੱਚ ਲਿਆ ਮੈਨੂੰ ਪਿੱਛੇ ਖਿੱਚਿਆ ਤੇ ਟਰੈਕਟਰ ਅੱਗੇ ਜਾ ਕੇ ਪੂਰਾ ਰੜਕੇ ਪਲਟ ਗਿਆ ਸੀ ਉਹ ਟਰੈਕਟਰ ਸਾਡਾ ਨਾ ਤੇ ਮੈਨੂੰ ਉਦੋਂ ਯਾਦ ਆ ਕਿ ਉਸ ਤੋਂ ਡੈਡੀ ਐਨੇ ਹੁੱਸੇ ਜਾ ਕੇ ਤੇ ਉਹਨਾਂ ਨੇ ਪਹਿਲੀ ਵਾਰੀ ਮੇਰੇ ਤੇ ਹੱਥ ਚੱਕਿਆ ਸੀ ਤੇ ਮਾਰਿਆ ਨਹੀਂ ਸੋ ਮੈਨੂੰ ਬਿਲਕੁਲ ਉਹਨਾਂ ਨੇ ਮਾਰਿਆ ਨਹੀਂ ਤੇ ਆ ਮੈਨੂੰ ਵੀ ਐਂ ਲੱਗਦਾ ਮੈਂ ਪਤਾ ਨਹੀਂ ਸ਼ਾਇਦ ਨੇਚਰ ਉਹਦਾ ਦੀ ਉਹ ਵੀ ਇਮੋਸ਼ਨਲ ਸੀ ਬਹੁਤ ਜ਼ਿਆਦਾ ਇਹ ਬੱਚਿਆਂ ਦਾ ਅੱਜ ਜਰੂਰ ਮੈਂ ਕਹ ਰਿਹਾ ਉਹਨਾਂ ਕਿਉਂ ਕਿ ਦੇਖੋ ਟਾਈਮ ਬਦਲ ਗਿਆ ਸਾਰੇ ਬੰਦੇ ਆਪਣੇ ਕੰਮ-ਕਾਰ ਚ ਇੰਨੇ ਬਿਜ਼ੀ ਹੋ ਗਏ ਲਾਈਫ ਇੰਨੀ ਫਾਸਟ ਹੋ ਗਈ ਆ ਅਕਸਰ ਤੌਰ ਤੇ ਮੈਂ ਕਈ ਬੰਦਿਆਂ ਤੋਂ ਸੁਣਦਾ ਉਹਨਾਂ ਵੀ ਯਾਰ ਜਦੋਂ ਅਸੀਂ ਵੱਡੇ ਹੋ ਗਏ ਨਾ ਯਾਰ ਅਸੀਂ ਤਾਂ ਆਪਣੇ ਪਿਓ ਨੂੰ ਕਦੇ ਜੱਫੀ ਉਹ ਨਹੀਂ ਪਾਈ ਇੰਨੇ ਸਾਲ ਹੋ ਗਏ ਮਾਂ ਨੂੰ ਤਾਂ ਤੁਸੀਂ ਫੇਰ ਪਾ ਲੈਨੇ ਹੋ ਠੀਕ ਹੈ ਪਿਓ ਨੂੰ ਕਈ ਵਾਰੀ ਜੱਫੀ ਉਹ ਨਹੀਂ ਪਾਉਂਦੇ ਲੋਕਿ 20-20 ਸਾਲ ਲੰਘ ਜਾਂਦੇ ਆ ਬਾਪੂ ਬਜ਼ੁਰਗ ਹੋ ਜਾਂਦਾ ਉਸ ਤੋਂ ਬਾਅਦ ਇੱਕ ਨਾ ਤੁਹਾਡੇ ਚ ਝਿਜਕ ਪੈਦਾ ਹੋ ਜਾਂਦੀ ਆ ਹਨਾ ਉਹ ਰਿਪਕੀ ਫਿਕਸ ਹੋ ਜਾਂਦੀ ਆ ਬੋਰਡ ਜਿਵੇਂ ਉਹ ਦੀ ਬੱਚੀ ਆ ਉਹ ਵੀ ਐ ਜੇ ਕਰ ਦਿੰਦੇ ਆ ਬਸ ਇੰਨਾ ਕੁ ਬਹੁਤ ਹੁੰਦਾ ਸੋ ਮੈਂ ਜਿਹੜਾ ਮੇਰਾ ਵੱਡਾ ਬੇਟਾ ਉਹ ਹੁਣ 16 ਸਾਲ ਦਾ ਜੀ ਇਹ ਕੰ ਤੇ ਮੈਨੂੰ ਬਹੁਤ ਹੁੰਦਾ ਮੈਂ ਉਹਨੂੰ ਇਹ ਬਹੁਤ ਕਹਣਾ ਕਿ ਯਾਰ ਵੱਡੇ ਹੋ ਕੇ ਜਵਾਕ ਨਾ ਇੰਦਾ ਜੱਫੀਆਂ ਪਾਉਣਾ ਹਟ ਜਾਂਦੇ ਆ ਐ ਹੋ ਜਾਂਦੇ ਆ ਜੇ ਹੋ ਜਾਂਦੇ ਆ ਉਹ ਹੁੰਦੇ ਆ ਇੱਕ ਦਿਨ ਸੀ ਇੱਥੇ ਕੋਈ ਅਮਰੀਕਾ ਇੰਟਰਵਿਊ ਚੱਲਦੀ ਸੀ ਤੇ ਮੈਨੂੰ ਛਿੰਦੇ ਨੇ ਉਸ ਇੰਟਰਵਿਊ ਚ ਦੱਸਿਆ ਕਹਿੰਦਾ ਇਹ ਕੰ ਨਹੀਂ ਨਾ ਆਪਣੇ ਫੋਨ ਦੇ ਉੱਤੇ అలਾਰਮ ਲਾਏ ਹੋਏ ਨੇ ਜਿਵੇਂ 7 ਵਜੇ ਆ ਉਹ ਤੇ ਲਿਖਿਆ ਹੁੰਦਾ ਗੋ ਹੱਕ ਪਾਪਾ ਹਨਾ ਵੀ ਜਾਓ ਜਾ ਕੇ ਜੱਫੀ ਪਾਓ ਹਨ ਬੂਸ ਸਨ ਟਾਈਮ ਵਿਦ ਪਾਪਾ ਹਨ ਤਿਉ ਆਉਂਦਾ ਮੇਰੇ ਕੋ ਵਹਿੰਦਾ ਹਾਂਜੀ ਜਿਹੜੀ ਕਿਦਾਂ ਜੀਵੋ ਉਹਨੂੰ ਵਧੀਆ ਲੱਗਦਾ ਵੀ ਮੈਂ ਕਿਉਂਕਿ ਕਰਕੇ ਮੈਂ ਬਹੁਤ ਥੀਲਟ ਪੰਜਾਬੀ ਵਾਲਾ ਬੰਦਾ ਆ ਮੈਂ ਸਾਰੇ ਉੱਥੇ ਬੜਦੇ ਤੇ ਉਹ ਜਦੋਂ ਮੈਨੂੰ ਫੋਨ ਵੀ ਕਰਦਾ ਬੇਸ ਟਾਈਮ ਉਹ ਇਕੱਲਾ ਹੀ ਆ ਜਿੰਨੇ ਉਹਨੇ ਕਿਹਾ ਹਾ ਬਾਪੂ ਜੀ ਕਿਦਾ ਜੀ ਠੀਕ ਹੈ ਜੀ ਉਹ ਪਾਪਾ ਵੀ ਨਹੀਂ ਕਹਿੰਦਾ ਮੈਨੂੰ ਹਨ ਉਹਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਸੋ ਮੈਨੂੰ ਐ ਲੱਗਦਾ ਕਿ ਇਹ ਚੀਜ਼ ਹੋਣੀ ਚਾਹੀਦੀ ਆ ਪਿਓ ਪੁੱਤ ਦੇ ਵਿੱਚ ਫਰੈਂਡਸ਼ਿਪ ਗੱਲਾਂ ਬਾਤਾਂ ਇਹ ਬੋ ਹਾ ਤੁਹਾਡੀ ਰਿਸਪੈਕਟ ਦਾ ਇੱਕ ਦਾਇਰਾ ਪਰ ਇਹ ਨਾ ਹੋਵੇ ਕਿ ਯਾਰ ਤੁਸੀਂ ਜੱਫੀਆਂ-ਜੁੱਫੀਆਂ ਪਾਉਣ ਤੋਂ ਹੀ ਜਾਂਦੇ ਰਹੋ ਹਨ ਉਹ ਜ਼ਰੂਰੀਆ ਮੈਨੂੰ ਲੱਗਦਾ